ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਸ਼ਮਸ਼ਾਨ ਘਾਟ ਦੇ ਮੂਹਰੇ ਜਿੰਨਾ ਵੀ ਕਚਰਾ ਮਲਬਾ ਪਿਆ ਸੀਗਾ, ਉਹ ਸਾਰੀ ਜੇਸੀਬੀ ਲਾ ਕੇ ਸਫਾਈ ਕੀਤੀ ਗਈ।
ਇੱਧਰ ਸੇਵਾ, ਇੱਧਰ ਝਾੜੂ ਦੀ ਸੇਵਾ ਦੇਣੀ ਕਮੇਟੀ ਤੋਂ ਚੋਣੋਂ ਦੀ।
ਜਿੰਨੇ ਵੀ ਮਲਬਾ ਜਿਹੜਾ ਦੇਖਿਆ, ਕਾਫੀ ਮਲਬਾ ਸੀਗਾ। ਸੋ ਤੁਸੀਂ ਦੇਖ ਰਹੇ ਕਿੰਨਾ ਮਲਬਾ ਸੀ ਜਿਹੜਾ,
ਜ਼ੋਰ ਦਾ ਕੰਮ ਯਾਰ।
ਉਹ ਸਾਰੀ ਇਹਦੀ ਸਫਾਈ ਕੀਤੀ ਜਾ ਰਹੀ। ਸੋ ਆਹ ਦੇਖੋ, ਜਿਹੜਾ ਤਿੰਨ ਤਿੰਨ ਚਾਰ ਚਾਰ ਫੁੱਟ ਤੱਕ ਜਿਹੜਾ ਮਲਬਾ ਪਿਆ ਸੀ, ਚੜ੍ਹਿਆ ਹੋਇਆ ਪਾਣੀ ਦੇ, ਕੋਈ ਹਿਸਾਬ ਹੀ ਨਹੀਂ ਸੀ ਇਹਦਾ ਕਿੰਨਾ ਮਲਬਾ ਸੀ। ਸਾਰੀ ਉਹਦੀ ਸਫਾਈ ਅੱਜ ਜਿਹੜੀ ਆ ਸਮੂਹ ਸੰਗਤ ਦੇ ਨਾਲ ਸੰਯੋਗ ਦੇ ਨਾਲ ਵੀ ਆ, ਕੁਝ ਦਾਸ ਨੇ ਉਹ ਸੇਵਾ ਜਿਹੜੀ ਹੈ ਤੇ ਸੋਚਿਆ ਕਿ ਆਪਣੇ ਇਲਾਕੇ ਨੂੰ ਸੁੰਦਰ ਕਿੱਦਾਂ ਬਣਾਉਣਾ ਹੈ। ਸੋ ਦਾਸ ਵੱਲੋਂ ਕੋਸ਼ਿਸ਼ ਹੋ ਰਹੀ ਆ ਕਿ ਆਪਣੇ ਇਲਾਕੇ ਦੀ ਜਿਹੜੀ ਸੇਵਾ ਜਿਹੜੀ ਵਧੀਆ ਸੁੰਦਰ ਬਣਾਇਆ ਜਾਵੇ ਇਹਨੂੰ ਔਰ ਲੰਘਣ ਵਾਲੇ ਨੂੰ ਬੜਾ ਵਧੀਆ ਲੱਗੇ।
ਡੇਢ ਘੰਟਾ ਆਉਂਦਾ।